ਦੁਆਬਾ ਆਰੀਆ ਸੀਨੀਅਰ ਸੈਕੰਡਰੀ ਸਕੂਲ ਰਾਹੋਂ ਰੋਡ Nawanshahr ਵਿਖੇ ਹੋਈਆਂ ਖੇਡਾਂ ਸ਼ੁਰੂ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਪ੍ਰਿੰਸੀਪਲ ਰਜਿੰਦਰ ਗਿੱਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਇਸ ਖੇਡਾਂ ਦੇ ਵਿੱਚ ਸਕੂਲ ਦੇ ਬੱਚਿਆਂ ਵੱਲੋਂ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਦੇ ਵਿੱਚ ਸਾਨੂੰ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਖੇਡਾਂ ਖੇਡਣ ਦੇ ਨਾਲ ਇੱਕ ਤਾਂ ਸਾਡਾ ਸਰੀਰ ਤੰਦਰੁਸਤ ਰਹਿੰਦਾ ਹੈ, ਦੂਜਾ ਕੋਈ ਵੀ ਸਾਨੂੰ ਬਿਮਾਰੀ ਜਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਮੌਕੇ ਤੇ ਜੇਤੂ ਬੱਚਿਆਂ ਨੂੰ ਗੋਲਡ ਮੈਡਲਸ ਵੀ ਦਿੱਤੇ ਗਏ। ਇਸ ਮੌਕੇ ਮੁੱਖ ਮਹਿਮਾਨ ਵਜੋਂ ਸਰਦਾਰ ਪਰਮ ਸਿੰਘ ਖਾਲਸਾ ਅਤੇ ਵਿਨੋਦ ਭਾਰਦਵਾਜ ਤੋਂ ਇਲਾਵਾ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਰਹੇ। ਆਓ ਦੇਖਦੇ ਹਾਂ ਮੌਕੇ ਦੀਆਂ ਵਿਸ਼ੇਸ਼ ਤਸਵੀਰਾਂ।
ਕੰਮ ਕਰ ਰਹੇ ਨੇ। ਇਹਦੇ ਨਾਲ ਹੀ ਮੈਂ ਸਾਡੇ ਮੈਨੇਜਰ ਸਾਹਿਬ ਸ਼੍ਰੀ ਸੁਸ਼ੀਲ ਪੁਰੀ ਜੀ ਦਾ ਵੀ ਤਹਿ ਦਿਲੋਂ thanks ਕਰਦਾ। ਉਹਨਾਂ ਨੇ ਵੀ ਸਕੂਲ ਦੇ ਲਈ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ। ਸੋ ਪਿਆਰੇ ਬੱਚਿਓ, ਮੈਂ ਬਹੁਤਾ ਟਾਈਮ ਨਹੀਂ ਲਵਾਂਗਾ। ਅੱਜ ਦੀ ਐਥਲੈਟਿਕ ਮੀਟ ਹੈ। ਇੱਕ ਦੋ ਗੱਲਾਂ ਹੀ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਬੇਟਾ, ਸਪੋਰਟਸ ਕਰਨੀ ਹਰ ਬੰਦੇ ਦੇ ਕਿਸਮਤ ਦੇ ਵਿੱਚ ਨਹੀਂ ਆਉਂਦਾ। ਤੁਸੀਂ ਲੱਕੀ ਹੋ ਕਿ ਸਾਡੀ ਸਮੁੱਚੀ ਮੈਨੇਜਮੈਂਟ ਸਾਨੂੰ ਐਫਰਟ ਕਰਦੀ ਹੈ ਕਿ ਸਕੂਲ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਐਥਲੈਟਿਕ ਮੀਟ ਕਰਵਾਈ ਜਾਵੇ। ਐਨਐਸਐਸ ਦੇ ਪ੍ਰੋਗਰਾਮ ਹੁੰਦੇ ਬੇਟਾ, ਕਲਚਰ ਐਕਟੀਵਿਟੀ ਹੁੰਦੀ ਹੈ, ਹੋਰ ਵੀ ਸਾਰੇ ਪ੍ਰੋਗਰਾਮ ਅਸੀਂ ਲਿਖਦੇ ਹਾਂ ਤਾਂ ਕਿ ਜਿਹੜੇ ਵਿਦਿਆਰਥੀ ਹੈ ਇਹ ਆਲ ਰਾਊਂਡਰ ਬਣਨ, ਉਹਨਾਂ ਦੀ ਪਰਸਨੈਲਿਟੀ ਆਲ ਰਾਊਂਡ ਦੇ ਲੈਵਲ ਤੇ ਡਿਵੈਲਪ ਹੋਵੇ। ਮੈਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਦੇਖਦਾ ਕਿ ਸਿਰਫ ਇਕੱਲੀ ਪੜ੍ਹਾਈ ਪੜ੍ਹਾਈ। ਬੇਟਾ, ਸਾਰੇ ਹੀ ਜਿਹੜੇ ਤੁਹਾਡੀ ਪਰਸਨੈਲਿਟੀ ਦੇ ਅੰਗ ਨੇ, ਉਹ ਸਾਰੇ ਸਕੂਲਾਂ ਦੇ ਵਿੱਚ ਸੈਲੀਬ੍ਰੇਟ ਹੋਣੇ ਚਾਹੀਦੇ ਤਾਂ ਕਿ ਬੱਚਿਆਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਆਬਾ ਆਰੀਆ ਸੀਨੀਅਰ ਸੈਕੰਡਰੀ ਸਕੂਲ 2025 ਦੀ ਜੋ ਐਥਲੈਟਿਕ ਮੀਟਸ ਆ, ਉਹਦੇ ਵਿੱਚ ਅੱਜ ਮੈਨੂੰ ਸ਼ਾਮਲ ਹੋਣ ਦਾ ਮੌਕਾ ਮਿਲਿਆ। ਸੋ ਮੈਂ ਸਮਝਦਾ ਹਾਂ ਸਮੁੱਚੀ ਸਕੂਲ ਦੇ ਪ੍ਰਿੰਸੀਪਲ ਰਜਿੰਦਰ ਗਿੱਲ ਜੀ ਔਰ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਜੀਆ ਲਾਲ ਸ਼ਰਮਾ ਜੀ ਔਰ ਸਮੁੱਚੀ ਆਰੀਆ ਸਕੂਲ ਦੀ ਪ੍ਰਬੰਧਕ ਕਮੇਟੀ ਔਰ ਉਹਨਾਂ ਦੇ ਸਮੁੱਚੇ ਜਿਹੜਾ ਸਟਾਫ ਆ, ਉਹ ਅੱਜ ਇਹਦੇ ਵਿੱਚ ਭਾਗ ਲੈ ਰਹੇ ਆ। ਮੈਂ ਸਮਝਦਾ ਕਿ ਸਪੋਰਟਸ ਮੀਟ ਹੋਣਾ ਹਰ ਇੱਕ ਸਕੂਲ ਦੇ ਵਿੱਚ ਜ਼ਰੂਰੀ ਆ, ਕਿਉਂਕਿ ਬੱਚੇ ਜਦੋਂ ਪਾਰਟੀਸਪੇਟ ਕਰੂਗੇ ਤੇ ਉਹਨਾਂ ਦੇ ਅੰਦਰ ਖੇਡ ਦੀ ਭਾਵਨਾ ਔਰ ਆਪਣੇ ਜਿਹੜੇ ਵੱਡੇ ਆ ਉਹਨਾਂ ਦਾ ਸਤਿਕਾਰ ਦੀ ਭਾਵਨਾ ਪੈਦਾ ਹੋਊਗੀ। ਸੋ ਮੈਂ ਆਪਣੇ ਵੱਲੋਂ ਸਮੁੱਚੀ ਮੈਨੇਜਮੈਂਟ ਨੂੰ, ਸਮੁੱਚੇ ਵਿਦਿਆਰਥੀਆਂ ਨੂੰ ਜੋ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਹਨ, ਦਿਲ ਦੀਆਂ ਗਹਿਰਾਈਆਂ ਮੁਬਾਰਕਬਾਦ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਦੁਆਬਾ ਆਰੀਆ ਸੀਨੀਅਰ ਸੈਕੰਡਰੀ ਸਕੂਲ ਦੀ 71 ਜਿਹੜੀ ਐਥਲੈਟਿਕ ਮੀਟ ਹੈ, ਅੱਜ ਸ਼ੁਰੂ ਹੋਣ ਜਾ ਰਹੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਖਿਡਾਰੀਆਂ ਨੂੰ ਕਹੂੰਗਾ ਕਿ ਉਹ ਸਪੋਰਟਸਮੈਨਸ਼ਿਪ ਨੂੰ
ਹਾਂਜੀ, ਸਕੂਲ ਰੇਸ ਲਈ ਜੂਨੀਅਰ ਸਟੂਡੈਂਟਸ ਰੈਡੀ ਰਹਿਣ।
ਕਲਾਸਰੂਮ ਆ ਜਿਹੜਾ ਬੱਚਿਆਂ ਦੇ ਬ੍ਰੇਨ ਨੂੰ ਡਿਵੈਲਪ ਕਰਦਾ, ਉਸੇ ਤਰ੍ਹਾਂ ਗਰਾਊਂਡ ਦੇ ਵਿੱਚ ਹੋਣ ਵਾਲੀਆਂ ਜਿਹੜੀਆਂ ਐਕਟੀਵਿਟੀ ਹੈ, ਉਹ ਵਿਦਿਆਰਥੀਆਂ ਨੂੰ ਫਿਜ਼ੀਕਲੀ ਐਕਟਿਵ ਕਰਦੀਆਂ ਨੇ, ਉਹਨਾਂ ਦੇ ਕਰੈਕਟਰ ਦਾ ਨਿਰਮਾਣ ਹੁੰਦਾ। ਸੋ ਜਿੱਥੇ ਪੜ੍ਹਾਈ ਬਹੁਤ ਜ਼ਰੂਰੀ ਹੈ, ਉਨੀ ਸਪੋਰਟਸ ਜ਼ਰੂਰੀ ਹੈ। ਸਪੋਰਟਸ ਜਿਹੜੇ ਬੱਚੇ ਕਰਦੇ ਨੇ, ਉਹ ਦੂਸਰਿਆਂ ਨਾਲੋਂ ਥੋੜ੍ਹਾ ਜਿਹਾ ਵੱਖ ਹੁੰਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਹਾਰ ਨੂੰ ਜਰਨ ਦਾ ਬਹੁਤ ਵੱਡਾ ਹੌਸਲਾ ਹੁੰਦਾ। ਸੋ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਉਤਰਾਅ ਚੜ੍ਹਾਅ ਆਉਂਦੇ ਨੇ ਤੇ ਜਿਹੜੇ ਬੱਚੇ ਸਪੋਰਟਸ ਕਰਦੇ ਨੇ, ਉਹ ਅੰਦਰੋਂ ਬਹੁਤ ਸਟਰੋਂਗ ਹੁੰਦੇ ਨੇ ਤੇ ਛੋਟੀਆਂ-ਮੋਟੀਆਂ ਜਿਹੜੀਆਂ ਡਿਫੀਕਲਟੀਜ਼ ਹੁੰਦੀਆਂ ਨੇ, ਉਹਦੀ ਪਰਵਾਹ ਨਹੀਂ ਕਰਦੇ ਤੇ ਉਹਨਾਂ ਹਰਡਲਸ ਨੂੰ ਪਾਰ ਕਰਦੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਂਦੇ ਨੇ। ਸੋ ਅੱਜ ਜਿਹੜੇ ਖਿਡਾਰੀ ਹੈ ਸਾਡੇ ਸਕੂਲ ਦੇ, ਉਹਨਾਂ ਨੇ ਖੇਡਾਂ ਦੇ ਵਿੱਚ ਬਹੁਤ ਮੱਲਾਂ ਮਾਰੀਆਂ ਨੇ। ਬੈਡਮਿੰਟਨ ਦੇ ਬਹੁਤ ਅੱਛੇ ਪਲੇਅਰ ਨੇ, ਜਿੱਥੇ ਉਹਨਾਂ ਡਿਸਟ੍ਰਿਕਟ ਦੇ ਵਿੱਚ, ਸਟੇਟ ਦੇ ਵਿੱਚ, ਇਵਨ ਨੈਸ਼ਨਲ ਪਲੇਅਰ ਵੀ ਹੋਏ ਨੇ। ਸੋ ਇਸੇ ਸਕੂਲ ਦਾ ਇੱਕ ਵਿਦਿਆਰਥੀ ਸੀ ਸ਼੍ਰੀ ਰਾਮ ਲਖਨ ਯਾਦਵ, ਜਿਹੜਾ ਵਾਰ ਦੇ ਵਿੱਚ ਵਰਲਡ ਚੈਂਪੀਅਨ ਬਣਿਆ ਸੀ। ਇਸ ਤੋਂ ਇਲਾਵਾ ਸਾਡੇ ਕੋਲੇ ਬਾਸਕਟਬਾਲ, ਕ੍ਰਿਕਟ ਨੇ ਵੀ ਸਾਡੇ ਸਕੂਲ ਦੀ ਟੀਮ ਨੇ ਡਿਸਟ੍ਰਿਕਟ ਵਿਨ ਕੀਤਾ। ਐਥਲੈਟਿਕਸ ਦੇ ਬਹੁਤ ਸਾਰੇ ਇਵੈਂਟ ਨੇ ਜਿਨ੍ਹਾਂ ਨੇ ਸਟੇਟ ਔਰ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਕੀਤਾ। ਸੋ ਮੇਰੀ ਸਾਰੇ ਬੱਚਿਆਂ ਨੂੰ ਅੱਜ ਅਪੀਲ ਹੈ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਇਸ ਖੇਡ ਦੇ ਵਿੱਚ ਭਾਗ ਲੈਣ, ਬੇਸ਼ੱਕ ਉਹ 100 ਮੀਟਰ ਹੈ, 200 ਮੀਟਰ ਹੈ ਜਾਂ ਥਰੋ ਹੋਣੇ ਨੇ, ਸਲੋ ਸਾਈਕਲਿੰਗ ਹੋਣੀ ਹੈ, ਕ੍ਰਿਕਟ ਦਾ ਮੈਚ ਵੀ ਹੋਣਾ, ਬੈਡਮਿੰਟਨ ਦੇ ਮੈਚ ਵੀ ਹੋਣੇ ਨੇ। ਸੋ ਸਾਰੇ ਇਵੈਂਟ ਜਿੰਨੇ ਵੀ ਹੋ ਸਕਦੇ ਨੇ, ਸਾਰੇ ਖਿਡਾਰੀ ਵੱਧ ਤੋਂ ਵੱਧ ਭਾਗ ਲੈਣ। ਇਹਦੇ ਨਾਲ ਹੀ ਮੈਂ ਮੀਡੀਆ ਦਾ ਤੁਹਾਡਾ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਸਾਡੇ ਸਕੂਲ ਦੀਆਂ ਅੰਦਰਲੀਆਂ ਐਕਟੀਵਿਟੀ ਨੂੰ ਲੋਕਾਂ ਮੂਹਰੇ ਲੈ ਕੇ ਆਉਂਦੇ ਨੇ ਤੇ ਬਹੁਤ ਸਾਰੇ ਲੋਕ, ਮਾਂ-ਬਾਪ, ਪੇਰੈਂਟਸ, ਟੀਚਰ ਸੁਣਦੇ ਨੇ ਤੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਖੇਡਾਂ ਦੇ ਨਾਲ ਜ਼ਰੂਰ ਜੋੜੋ। Thank you very much. ਸ਼ਾਬਾਸ਼ ਬੇਟਾ, ਸ਼ਾਬਾਸ਼। Well done, clapping, clapping, ਬਹੁਤ ਅੱਛੇ, ਵੈਰੀ ਵੈਰੀ ਵੈਲ ਡਨ, ਬਹੁਤ ਅੱਛੇ, ਸ਼ਾਬਾਸ਼, ਸ਼ਾਬਾਸ਼, very good, very good, good shot. On your marks, set, go! Clapping ਬੇਟਾ, ਕਲੈਪਿੰਗ, ਕਲੈਪਿੰਗ, ਸ਼ਾਬਾਸ਼, ਬਹੁਤ ਅੱਛੇ। ਵੈਲ ਡਨ ਬੇਟਾ, ਵੈਲ ਡਨ, ਸ਼ਾਬਾਸ਼। ਕੋਈ ਨਹੀਂ, ਕੋਈ ਨਹੀਂ, ਟੀਚਰ ਚੈੱਕ ਕਰੋ। ਗੋ, ਗੋ ਬੇਟਾ, ਗੋ, ਪੂਰੀ ਕਰੋ, ਕੋਈ ਗੱਲ ਨਹੀਂ, ਡਿੱਗ ਪਏ ਤਾਂ ਵੀ ਕੋਈ ਗੱਲ ਨਹੀਂ, ਨੋ ਪ੍ਰੋਬਲਮ। ਸ਼ਾਬਾਸ਼, ਸ਼ਾਬਾਸ਼।